ਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਤੁਹਾਡੇ ਲਈ ਫੇਰ ਆਪਾਂ ਲੋਕਾਂ ਵੱਲੋਂ ਪਾਈਆਂ ਗਈਆਂ ਕਮੈਂਟਾਂ ਵਿੱਚ ਲਾਹਨਤਾਂ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਹੁਣ ਵੀਡੀਓ ਵੇਖਦੇ ਹਾਂ ਤੇ ਕਮੈਂਟ ਪੜ੍ਹਦੇ ਹਾਂ। ਚਲੋ ਆਜੋ ਫਿਰ। ਜੀ ਮਿੱਤਰੋ, ਆ ਵੀਡੀਓ ਵੇਖੋ ਤੇ ਮੈਡਮ ਦੇ ਵਾਲ ਚੈੱਕ ਕਰੋ, ਫਿਰ ਆਪਾਂ ਲੋਕਾਂ ਵੱਲੋਂ ਕੀਤੇ ਫਨੀ ਕਮੈਂਟ ਪੜ੍ਹਦੇ ਹਾਂ। ਆਜੋ।
ਤੁਸੀਂ ਦੇਖੀ ਵੀ ਨਹੀਂ ਹੋਣੀ, ਅਸੀਂ ਤੋੜਿਆਂ ਚ ਖਾਦੇ ਬਿੱਲੋ ਨਾ।
ਕੀ ਆ ਕੀ ਆ, ਬਾਰਾਂ ਸਿੰਘਾ ਹੀ ਆ, ਬਾਰਾਂ ਸਿੰਘਾ ਹੀ ਆ, ਫਿਰ ਕੀ ਹੋ ਗਿਆ? ਪਹਿਲੀ ਵਾਰੀ ਦੇਖਿਆ ਤਾਂ ਲੱਗਦਾ ਮੈਡਮ ਪਿਛਲੇ ਜਨਮ 'ਚ ਪੱਕਾ ਬਾਰਾਂ ਸਿੰਘਾ ਸੀ।
ਗਿਣੀ ਤੇ ਤੇਰੇ ਆਪੇ ਲੱਭ ਲੈਣਗੇ, ਸੁਣ ਲੈ ਕੀ
ਇਹਨੂੰ ਕਹਿੰਦੇ ਮੂਰਖਾਂ ਦੇ ਸਿੰਗ। ਲੱਗਦਾ ਕੰਧਾਂ ਦੇ ਜਾਲੇ ਵੀ ਖੜ ਕੇ ਹੀ ਲਾਹ ਲੈਂਦੀ ਹੋਣੀ।
ਨਾਰੇ ਪਿੱਛੇ ਚ ਤੈਨੂੰ ਚੱਬ ਲੈਣਗੇ।
ਬੀਬਾ, ਤੂੰ ਪੰਜਾਬ ਦੇ ਪਿੰਡਾਂ 'ਚ ਨਾ ਜਾਈਂ, ਨਹੀਂ ਤਾਂ ਬਿਜਲੀ ਵਾਲੀਆਂ ਤਾਰਾਂ 'ਚ ਹੀ ਉਲਝ ਜਾਣਾ ਤੂੰ।
बात तो सही है।
ਜੱਟ ਵਿਗੜੇ ਨੇ ਸਾਰੇ, ਪਿੱਛੇ ਚ ਤੈਨੂੰ ਚੱਬ ਲੈਣਗੇ।
ਤੂੰ ਤਾਂ ਸਾਡੇ ਜਵਾਕ ਹੀ ਡਰਾਤੇ, ਹੁਣ ਤਾਂ ਸਾਲਾ ਇੰਸਟਾਗ੍ਰਾਮ ਵੀ ਜੂ ਬਣਿਆ ਪਿਆ। ਇਹਦਾ ਤਾਂ ਘਰ ਵਾਲਾ ਵੀ ਇਹਦੇ ਤੋਂ ਦੂਰ ਰਹਿੰਦਾ ਹੋਣਾ, ਉਹ ਵੀ ਸੋਚਦਾ ਹੋਣਾ ਕਿਤੇ ਸਿੰਗ ਮਾਰ ਕੇ ਵੱਖੀ ਨਾ ਪਾੜ ਦੇਵੇ।
ਕਾਲਾ ਕੀ ਹੋਇਆ ਮੇਰਾ ਸੱਜਣੇ ਕਾਲਾ?
ਕਾਲਾ ਤਾਂ ਫੇਰ ਵੀ ਠੀਕ ਸੀ, ਪਰ ਇਹ ਤਾਂ ਜੈਡ ਬਲੈਕ ਆ।
गजब बेइज्जती है।
ਮੈਂ ਕੁੜੀਆਂ ਦੀ ਸਰਦਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ।
ਵੀਰ, ਤੂੰ ਰਾਤ ਨੂੰ ਬਾਹਰ ਨਾ ਨਿਕਲਿਆ ਕਰ, ਭੂਤਾਂ ਡਰ ਜਾਣਗੀਆਂ।
ਤੇਰਾ ਕਾਲੇ ਰੰਗ ਦਾ ਯਾਰ।
ਲੋਕਾਂ ਦੀ ਸ਼ਰਤ ਤਵੇ ਨਾਲ ਲੱਗੀ ਹੁੰਦੀ ਹੈ, ਮੈਨੂੰ ਲੱਗਦਾ ਇਹਦੀ ਸ਼ਰਤ ਹਨੇਰੀਆਂ ਰਾਤਾਂ ਨਾਲ ਲੱਗੀ ਆ।
ਵੇ ਮੈਨੂੰ ਕੁੜੀਆਂ ਕਹਿੰਦੀਆਂ।
ਇੰਨਾ ਕਾਲਾ ਫੇਰ ਵੀ ਕਾਲੇ ਰੰਗ ਦੀ ਟੋਪੀ ਪਾਈ ਫਿਰਦਾ, ਜਮਾਂ ਹੀ ਅਫੀਮ ਦਾ ਗੋਲਾ ਲੱਗੀ ਜਾਂਦਾ।
ਕੀ ਹੋਇਆ ਮੇਰਾ ਸੱਜਣੇ ਕਾਲਾ, ਮੈਂ ਕੁੜੀਆਂ।
ਕੁੜੀ ਨੂੰ ਤਾਂ ਜ਼ੈਡ ਪਲੱਸ ਸਿਕਿਉਰਿਟੀ ਮਿਲ ਗਈ, ਬਲੈਕ ਆਇਲ ਨੈਚੁਰਲ ਬਿਊਟੀ।
ਦੂਰ ਕਰਦੇ ਤੇਰੇ ਤੋਂ ਤੇਰਾ ਏਮ।
ਇੱਛਾਧਾਰੀ ਛੱਕਾ।
ਲਾਉਂਦੇ ਫਿਰਦੇ ਤੇਰੇ ਤੇ ਗੇਮ।
ਟੈਂਪੂਆਂ ਦੇ ਘਰ ਟੈਂਪੂ ਜੰਮੇ, ਟੈਂਪੂਆਂ ਰਲ ਮਿਲ ਜਸ਼ਨ ਮਨਾਏ, ਟੈਂਪੂ ਹੀ ਟੈਂਪੂ ਨੂੰ ਪੁੱਛਣ ਲੱਗੇ, ਟੈਂਪੂ ਬਣ ਬਣ ਕਿੱਥੋਂ ਆਏ?
ਖੋਰੇ ਕਿਨੂੰ ਕਿਨੂੰ ਝਾੜੂਗੀ ਪਿਆਉਂਦ ਜੱਟਾ ਵੇ, ਪੈਂਦੇ ਰੇਡੀਓ ਤੇ ਚੱਲ ਜਿੱਤੇ ਰੰਗ ਜੱਟਾ।
ਸਾਲੇ ਨੇ ਕੱਛਾਂ ਤੇ ਵੀ ਮੁੱਛਾਂ ਮੁੰਨ ਕੇ ਰੱਖੀਆਂ ਹੋਈਆਂ।
ਪੈਂਦੇ ਰੇਡੀਓ ਤੇ ਚੱਲ ਜਿੱਤੇ ਰੰਗ ਜੱਟਾ।
ਸੁਰਤ ਤਾਂ ਤੇਰੀ ਟਿਕਾਣੇ ਆ ਜਾਣੀ ਜਦੋਂ ਗੰਨੇ ਤੇ ਸਰੋਂ ਦਾ ਤੇਲ ਲਾ ਕੇ ਤੇਰੇ ਚਿੱਤਰਾਂ 'ਚ ਦਿੱਤਾ।
अरे, कहना क्या चाहते हो?
ਦੂਰ ਕਰਦੇ ਤੇਰੇ ਤੋਂ ਤੇਰਾ ਏਮ ਵੇ, ਲਾਉਂਦੇ ਫਿਰਦੇ ਤੇਰੇ ਤੇ ਗੇਮ।
ਇਹਦਾ ਤਾਂ ਸਾਲਾ ਨਿੰਮ ਬੰਨਿਆ ਵੀ ਖੂਹ 'ਚ ਗਿਆ। ਤੁਸੀਂ ਕਮੈਂਟਾਂ 'ਚ ਲਾਹਨਤਾਂ ਪਾਓ, ਮੈਂ ਚਾਹ ਬਣਾ ਕੇ ਲਿਆਨਾ।
ਸਾਬਾਸ।
ਪਾਪਾ ਕੀ ਪਰੀ?
ਨਾ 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 ਨਾ।
ਪਰੀਓ ਕੇ ਪਾਪਾ। ਜੀ ਮਿੱਤਰੋ, ਅੱਜ ਦੀ ਵੀਡੀਓ ਚ ਇੰਨਾ ਕੁ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਆ ਕਰੋ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਫਨੀ ਕਮੈਂਟਾਂ ਵਾਲੀ ਵੀਡੀਓ 'ਚ। Bye bye.